Punjab Congress ਪ੍ਰਧਾਨ Amarinder Singh Raja Warring ਨੇ ਮਾਨ ਸਰਕਾਰ ਨੂੰ ਕੋਸਿਆ, ਇਲਜ਼ਾਮ ਲਾਇਆ ਕਿ ਸਰਕਾਰ ਨੇ ਉਹਨਾਂ ਨੂੰ ਬਜਟ ਤੇ ਬੋਲਣ ਨਹੀਂ ਦਿੱਤਾ। ਇੰਨਾ ਹੀ ਨਹੀਂ, ਮਾਰਸ਼ਲਾਂ ਰਾਹੀਂ ਸਦਨ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ।
ਆ ਮੇਰੇ ਹਾਲਾਤ ਆ ਮਾਰਸ਼ਲ ਤੋਂ ਚਕਾ ਚਕਾ ਕੇ ਪੁਲਿਸ ਤੋਂ ਹੁਣ ਦੋਵੇਂ ਲੱਤਾਂ ਤੇ ਬਾਹਾਂ ਫੜਾ ਕੇ ਬਾਹਰ ਸਿੱਟ ਕੇ ਗਏ। This is not the democracy. This is not the way ਕਿ ਤੁਸੀਂ ਚੁਣੇ ਹੋਏ ਕਦੇ ਕਹਿੰਦੇ ਤੁਸੀਂ ਬੋਲਦੇ ਨਹੀਂ। ਅੱਜ ਬਜਟ ਤੇ ਤਿਆਰੀ ਹੈ, ਸਾਰੀ ਰਾਤ ਲੱਗ ਕੇ ਬਜਟ ਤੇ ਤਿਆਰੀ ਕੀਤੀ ਹੈ ਬੋਲਣ ਦੀ, ਔਰ ਜਿਸ ਪ੍ਰਕਾਰ ਦਾ ਸਰਕਾਰ ਦਾ ਰਵੱਈਆ ਹੈ, ਬਿਨਾਂ ਕੁਝ ਗੱਲ ਕੀਤੇ, ਬਿਨਾਂ ਕੋਈ ਤਲਖੀ ਹੋਏ, ਬਿਨਾਂ ਕਿਸੇ ਨੂੰ ਕੋਈ ਮਿਹਣਾ ਮਾਰੇ। ਔਰ ਮੈਂ ਦੋ ਤਿੰਨ ਪੁਆਇੰਟ ਤੇ ਸਰਕਾਰ ਦੀ ਤਾਰੀਫ ਵੀ ਕਰਨੀ ਸੀ, because ਮੈਨੂੰ ਲੱਗਦਾ ਹੈ ਕਿ ਸੱਚ ਬੋਲਣਾ ਜ਼ਰੂਰੀ ਹੈ Punjab ਦੇ ਲੋਕਾਂ ਨੂੰ। Punjab ਦੇ ਲੋਕਾਂ ਨੂੰ ਹਰ ਵਿਅਕਤੀ ਵੱਡੇ ਵੱਡੇ ਝੂਠ ਬੋਲ ਕੇ ਅੱਜ ਸਿਆਸਤਦਾਨਾਂ ਦਾ ਮਿਆਰ ਗਿਰ ਗਿਆ ਹੈ। ਇਸ ਕਰਕੇ Punjab ਦੀ ਜਿਹੜੀ ਪਬਲਿਕ ਹੈ, ਉਹਨਾਂ ਨੂੰ ਪੋਲੀਟੀਸ਼ੀਅਨਾਂ 'ਚ ਇੰਟਰਸਟ ਨਹੀਂ ਰਿਹਾ। They want to listen truth, ਸੱਚ, ਕਿ ਅਗਰ ਬਜਟ 'ਚ ਕੋਈ ਸਰਕਾਰ ਨੇ ਚੰਗੀ ਗੱਲ ਕੀਤੀ ਹੈ ਤਾਂ ਆਪੋਜੀਸ਼ਨ ਕਦੇ ਚੰਗੀ ਗੱਲ ਕੀਤੀ ਹੈ, ਤੇ ਜਿੱਥੇ ਗਲਤ ਗੱਲ ਕੀਤੀ ਹੈ ਉਹਦੇ ਤੇ ਅਸੀਂ ਗੱਲ ਕਹੀਏ ਵੀ ਇਹਨਾਂ ਨੇ ਗਲਤ ਗੱਲ ਕੀਤੀ ਹੈ, ਗਲਤ ਅੰਕੜੇ ਪੇਸ਼। ਮੈਂ ਇਹ ਗੱਲ ਕਹੀ ਹੈ, ਮੈਂ ਕਿਹਾ ਮੈਂ ਕਿਹਾ ਇਹ ਕੋਈ ਕਰਿਆਨੇ ਦੀ ਦੁਕਾਨ ਨਹੀਂ ਹੈ। ਚਾਹੇ ਅਕਾਲੀਆਂ ਨੇ ਕਰਜ਼ਾ ਲਿਆ, ਲੇਕਿਨ ਕਿਸ਼ਤ ਉਹਨਾਂ ਨੂੰ ਮੋੜਨੀ ਪੈਣੀ ਹੈ। ਉਹ ਮੂਲ ਵੀ ਮੋੜਦੇ ਸਨ, ਵਿਆਜ ਵੀ ਮੋੜਦੇ ਸਨ, ਨਹੀਂ ਤਾਂ ਟ੍ਰੈਜ਼ਰੀ ਨੂੰ ਤਾਲਾ ਲੱਗ ਜੇ। ਕਾਂਗਰਸ ਨੇ ਕਰਜ਼ਾ ਲਿਆ, ਉਹ ਮੈਂ ਕਿਸ਼ਤਾਂ ਗਿਣਾਈਆਂ ਵੀ ਅਸੀਂ ਮੂਲ ਵੀ ਮੋੜ ਰਹੇ ਸੀ ਤੁਹਾਡੇ ਨਾਲ ਜ਼ਿਆਦਾ, ਵਿਆਜ ਵੀ ਮੋੜ ਰਹੇ ਸੀ, ਤੇ ਤੁਸੀਂ ਵੀ ਮੂਲ ਤੇ ਵਿਆਜ ਮੋੜ ਰਹੇ ਹੋ, ਪਰ ਕਰਜ਼ਾ ਤੁਹਾਡਾ ਵੱਧਦਾ ਜਾ ਰਿਹਾ ਹੈ। ਸਾਡਾ ਪਚੱਤਰ ਹਜ਼ਾਰ ਕਰੋੜ ਰੁਪਇਆ ਤੁਹਾਡਾ ਬਾਨਵੇਂ ਤਿਰਾਨਵੇਂ ਹਜ਼ਾਰ ਕਰੋੜ ਐਕਸੀਡ ਕਰ ਗਿਆ। ਅਗਰ ਇਸੇ ਸਪੀਡ ਨਾਲ ਵਧਦਾ ਰਿਹਾ ਤਾਂ ਕੀ ਬਣੇਗਾ? ਮੈਂ ਕੈਗ ਦੀ, ਬੈਂਕ ਆਫ ਬੜੌਦਾ the research ਦੇ ਅੰਕੜੇ ਦੇ ਰਿਹਾ ਸੀ ਤੇ ਉਹਨਾਂ ਨੇ ਬੰਦ ਕਰਤੇ ਆ। ਕੋਈ ਕਿਸੇ ਨੂੰ ਮਾੜੀ ਸ਼ਬਦਾਵਲੀ ਨਹੀਂ, ਕਿਸੇ ਨੂੰ ਤੂੰ ਤੜਾਕ ਨਹੀਂ।
ਲੇਕਿਨ ਵੜਿੰਗ ਸਾਹਿਬ, ਉਹ ਕਹਿੰਦੇ ਕਿ Partap Singh Bajwa ਜਿਹੜੇ ਨੇ, ਉਹ ਸੈਸ਼ਨ ਦੇ ਵਿੱਚ ਜਦੋਂ ਉਹਨਾਂ ਦਾ ਸੰਬੋਧਨ ਹੋਇਆ, ਉਹ ਸਾਰਾ ਸਮਾਂ ਲੈ ਗਏ ਕਹਿੰਦੇ।
ਬੀਏਸੀ ਦੀ ਮੀਟਿੰਗ ਦੇ ਵਿੱਚ ਡੇਢ ਘੰਟੇ ਦੀ ਗੱਲ, ਇਸੇ ਕਰਕੇ ਸਾਰੇ ਉੱਤੇ ਖੜੇ ਹੋ ਕੇ ਉਹਨਾਂ ਨੂੰ ਉਹਨਾਂ ਦੇ ਕੋਲੇ ਗਏ ਸੀ। ਬੀਏਸੀ ਦੀ ਮੀਟਿੰਗ ਦੇ ਵਿੱਚ ਇਹ ਤੈਅ ਹੋਇਆ ਸੀ ਕਿ ਡੇਢ ਘੰਟਾ ਆਪੋਜੀਸ਼ਨ ਦਿਆਂਗੇ। ਹੁਣ ਮੈਂ ਸਪੀਕਰ ਸਾਹਿਬ ਨੂੰ ਮਿਲ ਕੇ ਆਇਆ ਸੀ ਉਹਨਾਂ ਦੇ ਕਮਰੇ 'ਚ, ਮੈਂ, ਵਿਕਰਮ ਚੌਧਰੀ ਜੀ ਤੇ ਸਾਡਾ ਚੱਬੇਵਾਲ ਸਾਹਿਬ। ਜਦੋਂ ਅਸੀਂ ਤਿੰਨੇ ਗਏ, ਉਹਨਾਂ ਨੇ ਕਿਹਾ ਬਿਲਕੁਲ ਤੁਸੀਂ ਸਾਰੇ ਬੋਲੋਗੇ, ਮੇਰੀ ਜ਼ਿੰਮੇਵਾਰੀ ਹੈ। ਸਾਨੂੰ ਚਾਹ ਵੀ ਪਿਆਈ, you can ask speaker. ਔਰ ਹੱਥ ਜੋੜ ਕੇ ਉਹ ਇਧਰਲੇ ਫੇਰ ਆ ਗਏ ਇੱਧਰ ਨੂੰ। ਮੈਂ ਕਿਹਾ ਅਸੀਂ ਮਾਫੀ ਮੰਗਦੇ ਤੁਹਾਡੇ ਤੋਂ, ਤੁਸੀਂ ਤਕੜੇ ਹੋ, ਸਰਕਾਰ ਵਾਲੇ ਹੋ।